ਜੈ ਸ਼ਨੀਦੇਵ ਮਹਾਰਾਜ ਕੀ ਜੈ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀਦੇਵ ਮੰਦਿਰ 'ਚ ਸੋਲਾਂ ਅੱਠ ਵੀਹ ਸੌ ਪੱਚੀ ਨੂੰ ਮਨਾਈ ਜਾਵੇਗੀ ਧੂਮ-ਧਾਮ ਨਾਲ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ। ਸ਼ਨੀਦੇਵ ਮੰਦਿਰ ਟਰਸਟ ਵੱਲੋਂ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੇ ਕੀਤੇ ਨਵੇਂ ਉਪਰਾਲੇ ਦੀ ਸ਼ੁਰੂਆਤ। ਜਨਮਅਸ਼ਟਮੀ ਦੇ ਸ਼ੁਭ ਅਵਸਰ ਤੇ ਮੰਦਿਰ ਵੱਲੋਂ ਕੱਢੇ ਜਾਣਗੇ Lucky Draw. ਤੁਸੀਂ ਵੀ ਆਪਣੀ ਕਿਸਮਤ ਅਜ਼ਮਾਉਣ ਲਈ ਚੌਦਾਂ ਅਤੇ ਪੰਦਰਾਂ ਤਰੀਕ ਨੂੰ ਸ਼ਾਮ ਸੱਤ ਤੋਂ ਨੌਂ ਵਜੇ ਤੱਕ ਸ਼ਨੀ ਮੰਦਿਰ ਤੋਂ ਲੈ ਸਕਦੇ ਹੋ ਕੂਪਨ। ਸੋਲਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਸੱਤ ਵਜੇ ਤੱਕ ਕੱਢੇ ਜਾਣਗੇ ਕੂਪਨ ਤੇ ਹੋਵੇਗਾ ਪ੍ਰਭੂ ਸ਼੍ਰੀ ਕ੍ਰਿਸ਼ਨ ਦਾ ਗੁਣਗਾਨ। ਸ਼ਨੀਦੇਵ ਮੰਦਿਰ ਟਰਸਟ ਵੱਲੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਟੁੱਟ ਲੰਗਰ ਦੀ ਵੀ ਵਰਤਾਇਆ ਜਾਵੇਗਾ। ਆਓ ਬਾਕੀ ਸੁਣਦੇ ਹਾਂ ਉਹਨਾਂ ਕੋਲੋਂ ਹੀ ਕੀ ਹੈ ਕਹਿਣਾ ਸ਼ਨੀਦੇਵ ਮੰਦਿਰ ਟਰਸਟ ਦੇ ਅਹੁਦੇਦਾਰਾਂ ਦਾ।
ਮਹਾਰਾਜ ਕੀ ਜੈ, ਬਜਰੰਗ ਬਲੀ ਕੀ ਜੈ, ਪਵਨ ਸੁਤ ਹਨੂਮਾਨ ਕੀ ਜੈ, ਬੋਲੋ ਰਾਧੇ ਕ੍ਰਿਸ਼ਨ ਮਹਾਰਾਜ ਕੀ ਜੈ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਇਹ ਟਰਸਟ ਦਾ ਪ੍ਰਧਾਨ ਹਾਂ, ਸ਼ਨੀ ਮੰਦਰ ਟਰਸਟ ਦਾ।
ਤੇ ਅੱਜ ਦੀ ਮੀਟਿੰਗ ਬਾਰੇ ਦੱਸੋ।
ਅੱਜ ਦੀ ਮੀਟਿੰਗ ਜਿਹੜੀ ਹੈ, ਜਨਮ ਅਸ਼ਟਮੀ ਸੋਲਾਂ ਤਰੀਕ ਨੂੰ ਹੈ। ਉਸ ਦੇ ਉਪਲਕਸ਼ ਵਿੱਚ ਸਾਰੇ ਟਰਸਟ ਨੇ ਫੈਸਲਾ ਕੀਤਾ ਕਿ ਬੜੇ ਧੂਮਧਾਮ ਨਾਲ, ਜਿੱਦਾਂ ਹਰ ਸਾਲ ਮਨਾਈ ਜਾਂਦੀ ਹੈ, ਤਾਂ ਸ਼ਹਿਰ ਦੇ ਸਹਿਯੋਗ ਦੇ ਨਾਲ ਸੋਲਾਂ ਤਰੀਕ ਨੂੰ ਜਨਮ ਅਸ਼ਟਮੀ ਮਨਾਈ ਜਾਏਗੀ।
ਪ੍ਰਧਾਨ ਜੀ, ਜਨਮ ਅਸ਼ਟਮੀ ਦੇ ਕੋਈ ਵਿਸ਼ੇਸ਼ ਪ੍ਰੋਗਰਾਮ?
ਵਿਸ਼ੇਸ਼ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਜੀ, ਸਵੇਰੇ ਜਿੱਦਾਂ ਹਵਨ ਹੁੰਦਾ ਹੈ, ਹਵਨ ਹੋਏਗਾ। ਬਾਕੀ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਟੂਟ ਲੰਗਰ ਚੱਲੇਗਾ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਸਾ- ਮੇਰੀ ਦਰਖਾਸਤ ਹੈ ਕਿ ਸਾਰੇ ਹੁੰਮ ਹੁਮਾ ਕੇ ਇਸ ਉਪਲਕਸ਼ ਵਿੱਚ ਆਉਣ, ਦਰਸ਼ਨ ਦੇਣ ਤੇ ਦਰਸ਼ਨ ਕਰਨ ਪਰਮਾਤਮਾ। ਬਾਕੀ ਜਿਹੜਾ ਵਾ ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਕਹਿੰਦੇ ਆ ਕਿ ਲੰਗਰ ਤਾਂ ਚੱਲੇਗਾ, ਜਿਹੜਾ ਪ੍ਰਸ਼ਾਦ ਲੈ ਕੇ ਆਉਣਾ ਉਹ ਫਲ ਫਰੂਟ ਦੇ ਤੌਰ ਤੇ ਲੈ ਕੇ ਆਉਣਾ, ਕੋਈ ਕੇਕ ਜਾਂ ਪੇਸਟਰੀ ਵਗੈਰਾ ਮੰਦਰ 'ਚ ਨਹੀਂ ਚੜਾਈ ਜਾਏਗੀ।
ਮੈਂ ਸ਼ਨੀਦੇਵ ਮੰਦਰ ਟਰਸਟ ਧਰਮਪੁਰਾ ਕਲੋਨੀ ਚੇਅਰਮੈਨ ਸ਼ਿਵ ਕੁਮਾਰ ਸਾਨਲ। ਅੱਜ ਸਾਰੇ ਟਰਸਟ ਦੀ ਮੀਟਿੰਗ ਕੀਤੀ ਗਈ ਕਿ ਸ਼੍ਰੀ ਜਨ- ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਸੋਲਾਂ ਅੱਠ ਨੂੰ ਸ਼ਨੀਵਾਰ ਵਾਲੇ ਦਿਨ ਮਨਾਈ ਜਾਏਗੀ ਔਰ ਬੜੀ ਧੂਮ-ਧਾਮ ਨਾਲ ਮਨਾਈ ਜਾਏਗੀ ਔਰ ਸ਼ਰਧਾ ਦੇ ਨਾਲ ਮਨਾਈ ਜਾਏਗੀ। ਜਿਸ ਤਰ੍ਹਾਂ ਅੱਗੇ ਮਨਾਈ ਜਾਂਦੀ, ਉਸ ਤਰ੍ਹਾਂ ਹੀ ਸ਼ਹਿਰ ਦੇ ਸਹਿਯੋਗ ਨਾਲ ਹੀ ਮਨਾਈ ਜਾਏਗੀ। ਹਰ ਚੀਜ਼ ਪ੍ਰਭੂ ਦੀ ਕਿਰਪਾ ਨਾਲ ਇੱਥੇ ਬਣਾਈ ਬਣੇਗੀ, ਝਾਕੀਆਂ ਬਣਨਗੀਆਂ, ਜੋ ਵੀ ਮਹਾਰਾਜ ਦਾ ਸਰੂਪ ਆ ਉਹ ਬਣੇਗਾ ਤੇ ਨਾਲ ਪ੍ਰਭੂ ਦਾ ਲੰਗਰ ਪ੍ਰਸ਼ਾਦ ਚੱਲੇਗਾ। ਮੇਰੇ ਪ੍ਰਧਾਨ ਉਹਨਾਂ ਨੇ ਵੀ ਦੱਸਿਆ, ਘਈ ਸਾਹਿਬ ਨੇ ਵੀ, ਕਿ ਇਹ ਟਰਸਟ ਨੇ ਮਤਾ ਪਾਸ ਕੀਤਾ ਔਰ ਇਹ ਸਾਰੇ ਨਾਲ ਨੇ ਛੋਟੇ ਵੀਰ ਬੱਚੇ, ਇਹਨਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਪ੍ਰਭੂ ਦਾ ਦਿਨ ਮਨਾਇਆ ਜਾਏਗਾ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੋਲਾਂ ਅਗਸਤ ਦਿਨ ਸ਼ਨੀਵਾਰ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਉਤਸਵ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆ ਰਿਹਾ ਹੈ ਤੇ ਸ਼੍ਰੀ ਸ਼ਨੀ ਦੇਵ ਮੰਦਰ ਟਰਸਟ ਦੇ ਪ੍ਰਧਾਨ ਜੀ ਤੇ ਚੇਅਰਮੈਨ ਜੀ ਨੇ ਤੁਹਾਨੂੰ ਦੱਸਿਆ ਕਿ ਸੋਲਾਂ ਅਗਸਤ ਦਿਨ ਸ਼ਨੀਵਾਰ ਸ਼ਨੀ ਮੰਦਰ ਟਰਸਟ ਵੱਲੋਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ, ਜੋ ਕਿ ਲਗਭਗ ਪਿਛਲੇ ਵੀਹ ਤੋਂ ਪੱਚੀ ਸਾਲ ਤੋਂ ਮੰਦਰ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਕਾਰਜਕ੍ਰਮ ਕਰਾਇਆ ਜਾਂਦਾ ਹੈ, ਇਸ ਵਾਰ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਾਇਆ ਜਾ ਰਿਹਾ ਹੈ।
ਇਸ ਦੇ ਵਿੱਚ ਕੋਈ ਵਿਸ਼ੇਸ਼ ਪ੍ਰੋਗਰਾਮ ਰੱਖਿਆ ਹੋਵੇ, ਲਿਖਿਆ ਹੋਵੇ ਕੋਈ?
ਸ਼ਹਿਰ ਵਾਸੀ
ਭਾਟੀਆ ਜੀ, ਇਸ ਵਾਰ ਜੋ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਵਿੱਚ ਜੋ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਝਾਕੀਆਂ, ਜਿਸ ਨੂੰ ਆਪਾਂ ਬਾਹਰ ਤੋਂ ਕਲਾਕਾਰ ਸ਼ਹਿਰ ਤੋਂ ਬਾਹਰੋਂ ਆ ਰਹੇ ਨੇ, ਜੋ ਕਿ ਲਗਭਗ ਅੱਠ ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਕਾਰਜਕ੍ਰਮ ਚੱਲੇਗਾ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਜੀ?
ਮੈਂ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਮੈਸੇਜ ਦੇਵਾਂਗਾ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਲਗਭਗ ਪਿਛਲੇ ਪੱਚੀ ਸਾਲ ਤੋਂ ਸਹਿਯੋਗ ਕਰਦੇ ਆ ਰਹੇ ਹੋ, ਇਸ ਵਾਰ ਵੀ ਇਸ ਤਰ੍ਹਾਂ ਹੀ ਸਹਿਯੋਗ ਕਰੋ, ਮੰਦਰ ਵਿੱਚ ਆਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਪੁੰਨ ਦੇ ਭਾਗੀ ਬਣੋ। ਮੰਦਰ ਟਰਸਟ ਵੱਲੋਂ ਉਸ ਦਿਨ ਲੰਗਰ ਭੰਡਾਰਾ ਵੀ ਲਗਾਇਆ ਜਾਏਗਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ ਕਿ ਮੰਦਰ ਟਰਸਟ ਦੇ ਪ੍ਰਧਾਨ ਜੀ ਤੇ ਚੇਅਰਮੈਨ ਜੀ ਵੱਲੋਂ ਤੇ ਸਾਰੀ ਟੀਮ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ, ਜੋ ਕਿ ਸ਼ੱਕੀ ਕੂਪਨ ਲੈ ਕੇ ਆ ਰਹੇ ਆ ਕਿ ਜੇ ਕ੍ਰਿਸ਼ਨ ਜਨਮ ਅਸ਼ਟਮੀ ਵਾਲੇ ਦਿਨ ਉਹ ਆਮ ਜਨਤਾ ਦੇ ਵਿੱਚ ਕੱਢ ਕੇ ਤੇ ਲੋਕਾਂ ਨੂੰ ਗਿਫਟਸ ਦਿੱਤੇ ਜਾਣਗੇ। ਤੇ ਮੈਂ ਥੋੜੀ ਹੋਰ ਜਾਣਕਾਰੀ ਦੇਣਾ ਚਾਹਾਂਗਾ ਕਿ ਚੌਦਾਂ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ ਤੋਂ ਨੌਂ ਵਜੇ ਤੱਕ ਮੰਦਰ ਕੂਪਨ ਮਿਲਣਗੇ, ਪੰਦਰਾਂ ਤਰੀਕ ਨੂੰ ਵੀ ਸੇਮ ਟਾਈਮਿੰਗ ਤੇ ਮੰਦਰ ਕੂਪਨ ਮਿਲਣਗੇ ਤੇ ਜਿਸ ਦਿਨ ਜਨਮ ਅਸ਼ਟਮੀ ਹੈ ਸੋਲਾਂ ਤਰੀਕ ਨੂੰ ਸ਼ਨੀਵਾਰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਲੋਕਾਂ ਨੂੰ ਕੂਪਨ ਦਿੱਤੇ ਜਾਣਗੇ ਤੇ ਸਾਰੇ ਹੀ ਸ਼ਹਿਰ ਨਿਵਾਸੀ ਆਉਣ, ਪ੍ਰਭੂ ਦਾ ਆਸ਼ੀਰਵਾਦ ਲੈਣ ਤੇ ਪੁੰਨ ਦੇ ਭਾਗੀ ਬਣਨ।
ਕਾਸੀ।
ਪ੍ਰਕਾਸ਼ ਜੀ, ਇਹ ਲੱਕੀ ਕੂਪਨ ਦੇ ਕਿਹੜਾ ਪ੍ਰਾਈਜ਼ ਨਿਕਲਣਾ, ਉਹ ਥੋੜ੍ਹਾ ਦੱਸ ਦਿਓ ਜੀ।
ਲੱਕੀ ਕੂਪਨ ਦੇ ਵਿੱਚ ਸੋਨੂ ਜੀ ਇਸ ਤਰ੍ਹਾਂ ਹੈ ਕਿ ਬਹੁਤ ਹੀ ਉਪਹਾਰ ਨੇ, ਮੈਂ ਦੱਸ ਨਹੀਂ ਸਕਦਾ, ਲਿਸਟ ਬਹੁਤ ਲੰਬੀ ਹੈਗੀ ਆ, ਪਰ ਮੈਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਇਹ ਛੋਟਾ ਜਿਹਾ ਦੱਸਾਂਗਾ ਕਿ ਇਸ ਵਾਰ ਅਸੀਂ ਬਹੁਤ ਗਿਫਟ ਨੇ, ਜਿਸ 'ਚ ਸਭ ਤੋਂ ਵੱਡਾ ਗਿਫਟ ਇਲੈਕਟ੍ਰਿਕ ਸਕੂਟਰੀ ਦੇਵਾਂਗੇ ਲੋਕਾਂ ਨੂੰ। ਉਹ ਪ੍ਰਭੂ ਦੇ ਪ੍ਰਭੂ ਦੀ ਕਿਰਪਾ ਦੇ ਨਾਲ ਸਾਰੇ ਆਉਣ ਤੇ ਪ੍ਰਭੂ ਦਾ ਆਸ਼ੀਰਵਾਦ ਲੈਣ।